ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ
ਸਰਬਰਾ।
ਫਿਰਵਰਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਤੁਹਾਨੂੰ ਛੇ ਸੱਤ ਪਸ਼ੂ ਵਿਖਾਉਣੇ ਆ, ਬਿਲਕੁਲ ਤਾਜ਼ੇ ਸੂਏ ਆ। ਤੇ ਆਪਾਂ ਪਹੁੰਚੇ ਆ ਵੀਰ ਫਰਿਆਦ ਸਿੰਘ ਹੋਣਾ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਆ ਪਸ਼ੂਆਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਹੋਰ ਸੁਣਾਓ, ਠੀਕ ਠਾਕ?
ਵਧੀਆ ਵਧੀਆ ਵੀਰ ਜੀ।
ਵਧੀਆ ਚਾਹੀਦਾ ਜੀ। ਵੀਰ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਮੇਰਾ ਫਰਿਆਦ ਹੈ, ਪਿੰਡ ਫਿਲਵਰਿਆ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਫੋਨ ਨੰਬਰ ਹੀ ਬੋਲ ਦਿਓ।
ਅਠਾਨਵੇਂ ਇਕਵੰਜਾ ਪੰਦਰਾਂ ਸੱਤ ਪੈਂਹਠ।
ਠੀਕ ਹੈ ਜੀ, ਤੇ ਕਰੀਏ ਸ਼ੁਰੂਆਤ ਜੀ?
ਹਾਂਜੀ। ਹਾਂਜੀ, ਕਰੋ ਜੀ।
ਆ ਦੱਸਿਓ ਪਹਿਲੇ ਨੰਬਰ ਤੇ ਝੋਟੀ ਕਿੰਨਵਾਂ ਸੂਆ ਸੂਈ ਤੇ ਕੀ ਇਹਦਾ ਮਿਲਕ ਰਿਕਾਰਡ ਜੇ?
ਵੀਰ ਜੀ, ਕੱਲ੍ਹ ਦੀ ਮੈਂਹ ਸੂਈ ਹੈ।
ਅੱਛਾ ਜੀ।
ਹਾਂਜੀ, ਬੋਲਾ ਦਸ ਗਿਆਰਾਂ ਕਿਲੋ ਹੋਊਗਾ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਕਿੰਨਵਾਂ ਸੂਆ ਸੂਈ ਜੇ?
ਸੂਆ ਵੀਰ ਜੀ ਤੀਜਾ ਜੀ।
ਠੀਕ ਹੈ ਜੀ। ਲਓ ਬਾਈ ਜੀ, ਦਸ ਗਿਆਰਾਂ ਲੀਟਰ ਜਿਹੜਾ ਬੌਲਾ ਹੀ ਤਿਆਰ ਆ।
ਹਾਂਜੀ।
ਤੇ ਕਿੰਨਾ ਕੁ ਚਵਾਇਆ ਨੇ ਸੱਜਰ ਨੇ ਫਿਰ ਪਹਿਲਾਂ ਪਿਛਲੇ ਸੂਏ?
ਹਾਂਜੀ। ਸ- ਪਹਿਲੇ ਸੂਏ ਵੀਰ ਜੀ ਸੋਲਾਂ ਸਤਾਰਾਂ ਲੀਟਰ ਦੀ ਗਰੰਟੀ ਜਾਂਦੇ।
ਠੀਕ ਹੈ, ਠੀਕ ਹੈ ਜੀ।
ਹਾਂ।
ਖੋਲਿਓ ਵੀਰ ਜੀ ਫਿਰ।
ਹਾਂਜੀ, ਖੋਲੋ ਵੀ।
ਖੋਲੋ ਵੀਰ ਜੀ।
ਲਓ ਬਾਈ ਜੀ, ਕੱਦ ਕਾਠ ਬਹੁਤ ਹੀ ਤਗੜਾ ਵਾ ਤੇ ਤੀਜਾ ਸੂਆ ਸੂਈ ਆ ਤੇ ਇਸ ਟਾਈਮ ਜਿਹੜਾ ਦਸ ਤੋਂ ਗਿਆਰਾਂ ਲੀਟਰ ਬੌਲਾ ਤਿਆਰ ਆ। ਤੇ ਬਾਕੀ ਤੁਹਾਨੂੰ ਤੁਹਾਨੂੰ ਖੋਲ ਕੇ ਵਿਖਾਉਂਦੇ ਆ। ਕਰੋ check face quality, Z black ਵਿੱਚ ਆ ਗਈ ਆ।
ਆਉਂਦਾ।
ਆਉਣ ਨੂੰ ਤੋਰ ਲਓ ਪਰੇ। ਲਓ ਜੀ, ਕਰੋ ਚੈੱਕ, ਪੰਡਾਂ ਪਾਈਆਂ ਕਰਮ ਵਾਲੀ ਨੇ। ਤੇ ਬਾਕੀ ਥਣ ਥੁਣ ਵੀ ਬਹੁਤ ਚੰਗਾ ਲੱਗਾ, ਐਨ ਗਿੱਠ ਗਿੱਠ ਤੇ ਥਣ ਲੱਗਾ ਵਾ ਤੇ ਕੱਦ ਕਾਠ ਵੀ ਬਹੁਤ ਚੰਗਾ ਵਾ।
ਮੋੜ ਲਓ।
ਕਰੋ ਚੈੱਕ। ਤੇ ਪਿਛਲੇ ਸੂਏ ਦਾ ਕੋਈ ਸੋਲਾਂ ਸਤਾਰਾਂ ਲੀਟਰ ਜਿਹੜਾ ਦੁੱਧ ਇਹਨੇ ਚਵਾਇਆ ਵਾ। ਤੇ ਜਵਾਕ ਕੀ ਆ ਗਿਆ ਜੀ ਪਿੱਛੇ ਵੀਰ ਜੀ?
ਇਹਦੇ ਵਿੱਚ ਹੀ ਕੱਟਾ ਜੇ ਮਗਰ।
ਠੀਕ ਆ ਜੀ, ਮੇਲ ਕਾਫ ਆ ਗਿਆ ਜੀ ਇਹਦੇ ਪਿੱਛੇ, ਬਿਲਕੁਲ ਤਾਜ਼ਾ ਵਾ।
ਕਿਹੜਾ ਹੈ?
ਆਹ ਜੀ ਤਾਜ਼ਾ ਬੱਚਾ ਜੀ, ਕੱਲ ਦੀ
ਆਹ
ਆਹ ਜਿਹੜਾ?
ਮੈਂ ਸੂਈ ਹੈ।
ਠੀਕ ਹੈ, ਠੀਕ ਹੈ। ਲਓ ਭਾਈ, ਆਹ ਵਾਲਾ ਚੈੱਕ ਕਰ ਸਕਦੇ ਜੀ, ਮੇਲ ਕਾਫ ਜੀ, ਬਿਲਕੁਲ ਤਾਜ਼ਾ ਵਾ ਜੀ। ਤੇ ਲਾਗੇ ਤੋਂ ਦਿਖਾ ਦਿਓ ਮਾੜਾ ਜਿਹਾ ਇੱਕ ਵਾਰ ਫਿਰ। ਲਓ ਬਾਈ ਜੀ, ਲਾਗੇ ਤੋਂ ਚੈੱਕ ਕਰ ਸਕਦੇ ਜੀ ਤੁਸੀਂ, ਥਣ ਥੂਣ ਤੇ ਨਾੜਾਂ ਨੂੜਾਂ ਵੀ ਹਵਾਨੇ ਤੇ ਚੰਗੀਆਂ ਆ ਗਈਆਂ ਇਹਦੇ। ਤੇ ਇਹ ਕੀ ਮੁੱਲ ਵੀਰ ਜੀ ਫਿਰ ਇਹਦਾ?
ਵੀਰ ਜੀ, ਮੁੱਲ ਕਰਾਉਣ ਨੂੰ ਇੱਕ ਵੀਹ ਕਰੀਦਾ।
ਅੱਛਾ ਜੀ।
ਹਾਂਜੀ।
ਤੇ ਕਿੰਨੇ ਕੁ ਦੀ ਦੇ ਦੇਣੀ ਫਿਰ?
ਹਾਂ, ਨਹੀਂ।
ਹਾਂ ਨਾ, ਇੱਕ ਦਸ ਦੀ ਦੇ।
ਇੱਕ ਦਸ ਦੀ ਕਰ ਦੋ, ਮੈਂ ਤਾਂ ਮਾਨਤਾਨ ਹੋਰ।
ਹਾਂਜੀ। ਤੁਸੀਂ ਕਰ ਦਿਓ।
ਛੱਡ ਦਈਏ ਦੋ ਹਜ਼ਾਰ?
ਵੇਖ ਲਓ, ਤੁਹਾਡੀ ਮਰਜ਼ੀ।
ਕੀ ਕਰਨੀ ਛੋਟ ਛੱਡ ਹੋਰ?
ਹਾਂ ਨਾ ਵੀਰ ਜੀ, ਇੱਕ ਪੰਜ ਦੀ, ਦੋ ਸੌ ਰੁਪਏ ਛੋਟ ਕਰ ਦਾਂਗੇ।
ਠੀਕ ਹੈ, ਠੀਕ ਠੀਕ ਹੈ। ਲਓ ਬਾਈ ਜੀ, ਇੱਕ ਲੱਖ ਪੰਜ ਹਜ਼ਾਰ ਬਿਲਕੁਲ ਨਾਰਮਲ ਰੇਟ ਕਰਤਾ ਵਾ ਤੇ ਬਹੁਤ ਹੀ ਤਗੜੇ ਕੱਦ ਕਾਠ ਦੀ ਆ।
ਹਾਂਜੀ। ਹਾਂਜੀ।
ਕਰੋ ਚੈੱਕ, ਬਾਕੀ ਥਣ ਥੁਣ ਵੀ ਬਹੁਤ ਚੰਗਾ ਲੱਗਾ ਵਾ। ਤੇ ਇੱਕ ਲੱਖ ਪੰਜ ਹਜ਼ਾਰ ਤੇ ਵੀਰ ਕਹਿੰਦਾ ਕਿ ਦੋ ਸੌ ਰੁਪਇਆ ਛੋੜ ਹੀ ਕਰਨਾ ਹੁਣ ਵਿੱਚੋਂ। ਤੇ ਆ ਜਾਓ ਹੁਣ ਦੂਜੇ ਨੰਬਰ ਤੇ। ਦੱਸਿਓ ਵੀਰ ਜੀ ਇਹਦੇ ਬਾਰੇ।
ਇਹ ਵੀਰ ਜੀ ਨੂੰ ਮੈਂ ਦਸ ਦਿਨ ਹੋ ਗਏ ਸੂਈ ਨੂੰ।
ਅੱਛਾ ਜੀ।
ਇਹਦੇ ਕੋਲ ਇਸ ਵਕਤ ਬਾਰਾਂ ਕਿਲੋ ਦੁੱਧ ਹੋਊਗਾ, ਸਵੇਰ ਦੀ ਚਵਾਈ ਹੋਈ ਹੈ।
ਠੀਕ ਹੈ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਚਵਾਈ ਵੀਰ ਕਹਿੰਦਾ ਕਿ ਹੋਈ ਇਹਨਾਂ ਦੀ।
ਹਾਂਜੀ। ਹਾਂਜੀ।
ਤੇ ਇਹਦੇ ਪਿੱਛੇ ਕਿਹੜਾ ਜੀ ਜਵਾਕ ਆ?
ਇਹਦੇ ਮਗਰ ਕੱਟੀ ਜੇ ਵੀਰ ਜੀ।
ਠੀਕ ਹੈ ਜੀ, ਆਹ ਵਾਲਾ ਇਹਦਾ ਜਵਾਕ ਜੇ, ਫੀਮੇਲ ਕਾਫ ਜੇ ਇਹਦੇ ਪਿੱਛੇ।
ਹਾਂਜੀ ਹਾਂਜੀ।
ਤੇ ਖੋਲੋ ਵੀਰ ਜੀ ਨੂੰ ਫਿਰ।
ਖੋਲੋ ਬਾਈ।
ਇਹ ਕਿੰਨਵਾਂ ਸੂਆ ਸੂਈ ਜੇ?
ਵੀਰ ਜੀ, ਤੀਜੇ ਸੂਏ ਵੀ ਸੂਈ ਜੀ ਮੈਂ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਇਹ ਵੀ ਤੀਸਰਾ ਸੂਆ ਤੇ ਇਹ ਵੀ ਜੈਡ ਬਲੈਕ ਤੇ ਬਹੁਤ ਹੀ ਜ਼ਿਆਦਾ ਕੱਦ ਕਾਠ ਦੀ ਇਹ ਵੀ। ਕਰੋ ਚੈੱਕ ਫੇਸ ਕੁਆਲਿਟੀ।
ਕਿੰਨਾ ਕੁ ਚਵਾਈ ਜਾਊਗੀ ਦੁੱਧ?
ਲੋ ਵੀਰ ਜੀ, ਆਇਆ ਵਕਤ ਬਾਰਾਂ ਕਿਲੋ ਦੁੱਧ, ਚੌਦਾਂ ਕਿਲੋ ਕਰ ਜੂਗੀ ਮੈਂ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਚੌਦਾਂ ਲੀਟਰ ਜਿਹੜਾ ਦੁੱਧ ਚਵਾਈ ਜਾਊਗੀ ਤੇ ਕੱਦ ਕਾਠ ਬਹੁਤ ਹੀ ਤਗੜਾ ਵਾ, ਪਿਓਰ ਮੋਹਰਾ ਨਸਲ ਦੇ ਵਿੱਚ ਆ ਗਈ ਆ।
ਹਾਂਜੀ
ਕਰੋ ਚੈੱਕ। ਇਹ ਵੀ ਤੀਜਾ ਸੂਆ ਸੂਈ ਆ ਤੇ ਅਡਰ ਕੁਆਲਿਟੀ ਤੇ ਥਣ ਥੁਣ ਇਹਦਾ ਵੀ ਬਹੁਤ ਚੰਗਾ ਵਾ। ਬਾਕੀ ਤੁਹਾਨੂੰ ਲਾਗੇ ਤੋਂ ਚੈੱਕ ਕਰਾਉਂਦੇ, ਨਾੜਾਂ ਨੂੜਾਂ ਵੀ ਚੰਗੀਆਂ ਵਾ ਤੇ ਮਿਲਕ ਵੈਨ ਜੀ ਬਹੁਤ ਚੰਗੀ ਲੱਗੀ ਇਹਦੇ। ਅੱਜ ਬਾਈ ਜੀ ਲਾਗੇ ਤੋਂ ਚੈੱਕ ਕਰ ਸਕਦੇ ਤੁਸੀਂ ਥਣਾਂ ਦਾ ਸਾਈਜ਼ ਗਿਆ ਵਾ ਤੇ ਮਿਲਕ ਵੈਨ ਜੀ ਬੜੀ ਮੋਟੀ ਲੱਗੀ ਆ। ਤੇ ਇਹਦਾ ਕੀ ਮੁੱਲ ਵੀਰ ਜੀ ਹੈ?
ਵੀਰ ਜੀ, ਇਹਦਾ ਮੁੱਲ ਵੀ ਇੱਕ ਵੀਹ ਕਰੀਦਾ, ਸੇਮ ਰੇਟ ਹੈ।
ਅੱਛਾ ਜੀ, ਇਹ ਕਿੱਥੇ ਕੁ ਦੇ ਦੇਣੀ ਫਿਰ?
ਹਾਂਜੀ ਵੀਰ ਜੀ, ਵੀ ਹਾਂ ਨਾ ਇੱਕ ਪੰਜ ਦੀ, ਕੋਈ ਭਰਾ ਆਵੇ ਦੋ ਟਾਈਮ ਚੋ ਕੇ, ਤਿੰਨ ਟਾਈਮ ਚੋ ਕੇ ਖੜੇ। ਦੋ ਸੌ ਰੁਪਏ ਇਹਦੀ ਵੀ ਦੋ ਸੌ ਰੁਪਏ ਛੋਟ ਹੋਊਗੀ ਇੱਕ ਪੰਜ ਦੀ।
ਠੀਕ ਹੈ, ਠੀਕ ਹੈ ਜੀ, ਠੀਕ ਹੈ। ਲਓ ਭਾਜੀ, ਇਹ ਵੀ ਇੱਕ ਲੱਖ ਪੰਜ ਹਜ਼ਾਰ ਦੀ ਵੀਰ ਕਹਿੰਦਾ ਕਿ ਦੇ ਦਾਂਗੇ ਤੇ ਬਹੁਤ ਹੀ ਚੰਗੀਆਂ ਝੋਟੀਆਂ ਵੀਰ ਦੇ ਕੋਲ। ਤੇ ਕਰੋ ਚੈੱਕ ਤੇ ਮਿਲਕ ਰਿਕਾਰਡ ਵੀ ਚੰਗਾ ਦੱਸਦੇ ਵੀਰ ਹੋਣੀ। ਤੇ ਆ ਜਾਓ ਹੁਣ ਤੀਜੇ ਨੰਬਰ ਤੇ। ਦੱਸਿਓ ਭਾਜੀ ਇਹਦੇ ਬਾਰੇ।
ਇਹਦੇ ਕੋਲ ਵੀਰ ਜੀ ਸੱਤ ਕਿਲੋ ਦੁੱਧ ਜੇ, ਮੈਂ ਦੋ ਮਹੀਨਿਆਂ ਦੀ ਗੱਭਣ ਜੇ, ਚੈੱਕ ਨਹੀਂ ਜੇ ਕਰਾਈ ਹੈ ਜੀ।
ਅੱਛਾ ਜੀ,
ਹਾਂਜੀ, ਚੈੱਕ ਕਰਾਉਣ ਵਾਲੀ ਜੇ।
ਅੱਛਾ ਅੱਛਾ, ਠੀਕ ਹੈ, ਠੀਕ ਹੈ ਜੀ। ਚੈੱਕ ਕਰਾਉਣ ਵਾਲੀ ਹੈ।
ਹਾਂਜੀ
ਠੀਕ ਹੈ। ਲਓ ਭਾਜੀ, ਦੋ ਮਹੀਨਿਆਂ ਦੀ ਗੱਭਣ ਜੇ, ਬਾਕੀ ਚੈੱਕ ਪਾਸ ਨਹੀਂ ਅਜੇ ਹੋਈ ਤੇ ਸੱਤ ਲੀਟਰ ਜਿਹੜਾ ਦੁੱਧ ਇਹਦੇ ਕੋਲ ਬਿਲਕੁਲ ਤਿਆਰ ਆ ਤੇ ਕੱਦ ਕੁੱਦ ਦੀ ਇਹ ਵੀ ਚੰਗੀ ਆ।
ਹਾਂਜੀ
ਤੇ ਖੋਲੋ ਵੀਰ ਜੀ ਇਹਨੂੰ ਵੀ ਫਿਰ। ਤੇ ਵੀਰ ਜੀ ਵਪਾਰ ਦਾ ਹੀ ਕੰਮ ਫਿਰ ਆਪਣਾ?
ਹਾਂਜੀ ਹਾਂਜੀ
ਠੀਕ ਹੈ। ਲਓ ਭਾਜੀ, ਬਾਈ ਹੁਣਾਂ ਦਾ ਵਪਾਰ ਦਾ ਹੀ ਕੰਮ ਹੈ ਤੇ ਪਹਿਲੀ ਵੀਡੀਓ ਲੱਗੇ ਵੀਰ ਹੁਣਾਂ ਦੀ ਬਣਾਉਣ ਤੇ ਬਿਲਕੁਲ ਨਾਰਮਲ ਨਾਰਮਲ ਰੇਟ ਵੀਰ ਕਹਿੰਦਾ ਕਿ ਪਾਉਣੇ ਆ ਪਹਿਲੀ ਵੀਡੀਓ ਵਿੱਚ। ਤੇ ਕਰੋ ਚੈੱਕ, ਪਸ਼ੂ ਵੀਰ ਦੇ ਕੋਲ ਸਾਰੇ ਚੰਗੇ ਆ।
ਮੋੜ ਲਓ,
ਇਹ ਕਿੰਨਵਾਂ ਸੂਆ ਸੂਈ ਸੀ ਭਾਜੀ?
ਵੀਰ ਜੀ, ਇਹ ਤੀਜਾ ਤੀਜਾ ਚੌਥਾ ਸੂਆ ਹੈਗੀ ਜੀ। ਮੈਂ ਤੀਜਾ ਸੂਆ ਤਾਂ ਸਿੰਗ ਥੋੜਾ ਖੁੱਲਾ ਕਰ ਗਈ, ਬਾਕੀ ਮੈਂ ਕੱਦ ਵਜਣ ਨਹੀਂ।
ਠੀਕ ਹੈ, ਠੀਕ ਹੈ ਜੀ, ਠੀਕ ਹੈ, ਠੀਕ ਹੈ। ਲਓ ਭਾਜੀ, ਕੋਈ ਤੀਜੇ ਲਾਲੇ, ਕੋਈ ਚੌਥੇ ਲਾਲੇ ਵੀਰਾਂ ਦਾ।
ਹਾਂਜੀ,
ਤੇ ਇਹਨੇ ਸੱਜਣ ਨੇ ਕਿੰਨਾ ਕੁ ਚਵਾਇਆ ਸੀ ਦੁੱਧ?
ਤੇ ਸੱਜੇ ਰਹਿੰਦੇ ਬਾਰਾਂ ਤੇਰਾਂ ਕਿਲੋ ਦੁੱਧ ਸੀ। ਹੁਣ ਤਾਂ ਤੁਹਾਨੂੰ ਪਤਾ ਤੋਕੜ ਮੈਂ ਜਿਹੜੀ ਗੱਲ ਹੈ, ਠੀਕ ਹੈ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ, ਹੁਣ ਤੇ ਜਿੰਨਾ ਮੌਕਿਆ ਤੇ ਉਹਨਾਂ ਦੱਸਾਂਗੇ, ਠੀਕ ਹੈ।
ਨਹੀਂ ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਕੋਈ ਭਰਾ ਚਵਾ ਸਕਦਾ।
ਸੱਤ ਲੀਟਰ ਜਿਹੜਾ ਇਸ ਟਾਈਮ ਬਿਲਕੁਲ ਦੁੱਧ ਤਿਆਰ ਜੇ ਤੇ ਦੋ ਮਹੀਨਿਆਂ ਦੀ ਗਾਂ ਗੱਭਣ ਆ, ਬਾਕੀ ਚੈੱਕ ਪਾਸ ਨਹੀਂ ਅਜੇ ਹੋਈ।
ਹਾਂਜੀ ਹਾਂਜੀ
ਤੇ ਜਿਹੜੇ ਵੀਰ ਭਰਾ ਦੇ ਫਿੱਟ ਆਊਗੇ ਤੇ ਆਪਣੀ ਚੈੱਕ ਪਾਸ ਕਰਾ ਲਏ ਹਨਾ।
ਹਾਂਜੀ ਹਾਂਜੀ
ਤੇ ਇਹਦਾ ਕੀ ਮੁੱਲ ਕਰਨਾ ਵੀਰ ਜੀ?
ਵੀਰ ਜੀ, ਇਹਦਾ ਮੁੱਲ ਸੱਠ ਹਜ਼ਾਰ।
ਅੱਛਾ ਜੀ, ਤੇ ਇਹ ਕਿੱਥੇ ਕੁ ਦੇ ਦੇਣੀ?
ਹਾਂਜੀ, ਦੋ ਹਜ਼ਾਰ ਛੋਟ ਕਰ ਦਾਂਗੇ।
ਅਠਵੰਜਾ ਦੀ।
ਹਾਂਜੀ,
ਠੀਕ ਹੈ ਜੀ। ਲਓ ਬਾਈ ਜੀ, ਅਠਵੰਜਾ ਹਜ਼ਾਰ ਵੀਰ ਕਹਿੰਦਾ ਕਿ ਦੇ ਦਾਂਗੇ ਤੇ ਕੱਦ ਵਜਨ ਇਹਦਾ ਵੀ ਬਹੁਤ ਚੰਗਾ ਵਾ। ਕਰੋ ਚੈੱਕ। ਤੇ ਆ ਜਾਓ ਹੁਣ ਚੌਥੇ ਨੰਬਰ ਤੇ ਜਰਸੀ। ਦੱਸਿਓ ਵੀਰ ਜੀ ਇਹਦੇ ਬਾਰੇ।
ਇਹ ਵੀ ਜੀ ਪੰਦਰਾਂ ਦਿਨਾਂ ਦੀ ਵੈੜ ਸੂਈ ਏ, ਦੁੱਧ ਹੈ ਵਕਤ ਥੱਲੇ ਬਾਰਾਂ ਕਿਲੋ ਹੋਵੇ।
ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਬਾਈ, ਚੈੱਕ ਕਰੋ ਅਡਰ ਕੁਆਲਿਟੀ, ਥਣ ਥੁਣ ਬਹੁਤ ਹੀ ਚੰਗਾ ਲੱਗਾ ਵਾ।
ਹਾਂਜੀ, ਠੰਡੀ ਧੀਰੀ ਬਿਲਕੁਲ, ਕੋਈ ਚੱਕਰ ਨਹੀਂ। ਹਾਂਜੀ, ਇਹ ਦੂਜਾ ਸੂਆ ਜੀ।
ਇਹ ਪਹਿਲਾ ਸੂਆ ਸੂਈ ਕਿ ਜਾਂ ਦੂਜਾ? ਠੀਕ ਹੈ, ਦੂਜਾ ਸੂਆ ਸੂਈ ਜੀ ਤੇ ਦਸ ਬਾਰਾਂ ਦਿਨ ਹੋ ਗਏ ਸੂਈ ਨੂੰ।
ਹਾਂਜੀ, ਜਵਾਕ ਮਾਰ ਬੱਚਾ ਜੀ।
ਜਵਾਕ ਹੀ ਆ ਗਿਆ ਜੀ। ਠੀਕ ਹੈ ਜੀ, ਮੇਲ ਕਾਫ ਜਿਹਦੇ ਪਿੱਛੇ ਆਹ ਵਾਲਾ ਚੈੱਕ ਕਰ ਸਕਦੇ ਤੁਸੀਂ ਲਾਗੇ ਤੋਂ।
ਖੋਲੋ,
ਖੋਲਿਓ ਵੀਰ ਜੀ ਨੂੰ ਫਿਰ। ਤੇ ਕਿੰਨਾ ਕੁ ਚਵਾਈ ਜਾਊਗੀ ਦੁੱਧ ਇਹ?
ਦੁੱਧ ਚੌਦਾਂ ਕਿਲੋ ਚਵਾਈ ਜਾਊਗੀ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਜਰਸੀ ਆ ਗਈ ਜੇ ਤੇ ਕਰੋ ਚੈੱਕ।
ਹਾਂਜੀ
ਤੇ ਅਡਰ ਕੁਆਲਿਟੀ ਤੇ ਥਣ ਥੁਣ ਬਹੁਤ ਹੀ ਚੰਗਾ ਲੱਗਾ ਇਹਦੇ ਵੀ। ਤੇ ਚੌਦਾਂ ਲੀਟਰ ਜਿਹੜਾ ਦੁੱਧ ਵੀਰ ਕਹਿੰਦਾ ਕਿ ਚਵਾਈ ਜਾਊਗੀ।
ਮੋੜ ਲਓ।
ਇੱਧਰੋਂ ਦਿਖਾ ਦਿਓ ਮਾੜਾ ਜਿਹਾ। ਹਾਂਜੀ ਵੀਰ ਜੀ, ਲਾਗੇ ਤੋਂ ਚੈੱਕ ਕਰ ਸਕਦੇ ਜੇ, ਥਣਾਂ ਦਾ ਸਾਈਜ਼ ਗਿਆ ਬਹੁਤ ਹੀ ਸ਼ਾਨਦਾਰ ਆ। ਤੇ ਇਹਦਾ ਕੀ ਮੁੱਲ ਵੀਰ ਜੀ ਫਿਰ?
ਇਹਦਾ ਵੀਰ ਜੀ ਮੁੱਲ ਚਾਲੀ ਹਜ਼ਾਰ ਕਰੀਦਾ।
ਅੱਛਾ ਜੀ, ਇਹ ਕਿੰਨੇ ਕੀ ਦੇ ਦੇਣੀ ਫਿਰ?
ਹਾਂਜੀ। ਇਹਦਾ ਦੋ ਹਜ਼ਾਰ ਮਾਨ ਕਰ ਦਾਂਗੇ।
ਅਠੱਤੀ ਦੀ ਕਿ ਕੱਢ ਦਈਏ ਕਸਰ ਕੋਈ ਹੈਗੀ ਤੇ
ਹਾਂਜੀ, ਕਰ ਦਾਂਗੇ, ਹੋਰ ਮਾਨਤਾਨ ਹੋ ਜੂ। ਹਾਂ ਨਾ ਵੀਰ ਜੀ, ਪੈਂਤੀ ਹਜ਼ਾਰ ਦੀ ਹੋ ਜੀ, ਦੋ ਸੌ ਰੁਪਏ ਛੋਟ ਕਰਾਂਗੇ।
ਛੱਡ ਦਈਏ? ਠੀਕ ਹੈ, ਠੀਕ ਹੈ। ਲਓ ਭਾਜੀ, ਪੈਂਤੀ ਹਜ਼ਾਰ ਤੋਂ ਦੋ ਸੌ ਰੁਪਈਆ ਵੀਰ ਕਹਿੰਦਾ ਵੀ ਛੋਟ ਕਰ ਦਾਂਗੇ ਤੇ ਚੌਦਾਂ ਲੀਟਰ ਜਿਹੜਾ ਦੁੱਧ ਚਵਾਈ ਜਾਊਗੀ।
ਹਾਂਜੀ ਹਾਂਜੀ।
ਤੇ ਆ ਜਾਓ ਹੁਣ ਪੰਜਵੇਂ ਨੰਬਰ ਤੇ। ਦੱਸੋ ਵੀਰ ਜੀ ਇਹਦੇ ਬਾਰੇ।
ਇਹ ਕੱਟੀ ਵੀਰ ਜੀ ਦੋ ਮਹੀਨੇ ਦੀ ਗੱਭਣ ਜੇ।
ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂਜੀ। ਕੋਈ ਇਹ ਵੀਰ ਜੀ ਜਿਹੜਾ ਭਰਾ ਕਰੂ ਚੈੱਕ ਕਰਾ ਕੇ ਖੜੇ ਇੱਥੋਂ।
ਚੈੱਕ ਪਾਸ ਆ? ਠੀਕ ਹੈ, ਠੀਕ ਹੈ ਜੀ।
ਹਾਂਜੀ
ਲਓ ਬਾਈ ਜੀ, ਦੋਵਾਂ ਮਹੀਨਿਆਂ ਦੀ ਇਹ ਵੀ ਗੱਭਣ ਜੇ।
ਹਾਂਜੀ।
ਤੇ ਇਹਨੂੰ ਵੀ ਖੋਲ ਦਿਓ ਵੀਰ ਜੀ ਫਿਰ।
ਆ ਖੋਲੇ।
ਇਹ ਕਿੱਦਾਂ ਦੰਦਾਂ ਜੀ ਆ ਕਿ ਜਾਂ?
ਹਾਂਜੀ, ਦੋਂਦੀ ਹੈ ਜੇ ਮੂੰਹ ਜੇ ਵੀਰ ਜੀ।
ਠੀਕ ਹੈ ਜੀ। ਲਓ ਬਾਈ ਜੀ, ਦੋਂਦੀ ਜੇ ਤੇ ਕੱਦ ਕੁੱਦ ਬਹੁਤ ਹੀ ਚੰਗਾ ਇਹਦਾ ਵੀ।
ਹਾਂਜੀ।
ਇਹ ਕਿਹੜੇ ਸੀਮਨ ਦੀ ਪਤਾ ਕੁਝ?
ਨਹੀਂ, ਸੀਮਨ ਦਾ ਨਹੀਂ ਜੇ ਵੀਰ ਜੀ ਪਤਾ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਇਹ ਵੀ ਜੈਡ ਬਲੈਕ ਆ ਗਈ ਆ ਤੇ ਹੈ ਮੋਹਰਾ ਨਸਲ ਦੇ ਵਿੱਚ ਆ ਤੇ ਕੱਦ ਵਜਨ ਦੀ ਵੀ ਚੰਗੀ ਆ ਤੇ ਦੋ ਮਹੀਨਿਆਂ ਦੀ ਇਸ ਟਾਈਮ ਜਿਹੜੀ ਗੱਭਣ ਆ।
ਹਾਂਜੀ, ਐਵੇਂ ਆਪਾਂ ਝੂਠ ਮਾਰ। ਹਾਂਜੀ ਹਾਂਜੀ ਹਾਂਜੀ। ਬਾਕੀ ਕੱਟੀ ਸੋਹਣੀ ਐਵੇਂ ਕਰੀ।
ਲੈ ਜਾਓ।
ਚੈੱਕ ਵੀਰ ਹੋਣਾ ਇਹ ਵੀ ਨਹੀਂ ਕਰਾਈ ਅਜੇ।
ਇਹ ਚੈੱਕ ਕਰਾ ਖੜੀ ਯਾਰ ਵੀਰ ਜੀ।
ਠੀਕ ਹੈ, ਠੀਕ ਹੈ। ਤੇ ਬਾਕੀ ਜਿਹੜੇ ਵੀਰ ਭਰਾ ਦੇ ਫਿੱਟ ਆਊਗੀ ਤੇ ਵੀਰ ਹੋਣਾ ਕੋਲੋਂ ਤੁਸੀਂ ਚੈੱਕ ਕਰਾ ਕੇ ਲਿਓ ਕਰੋ। ਇਹਦਾ ਕੀ ਕਰਨਾ ਮੁੱਲ ਵੀਰ ਜੀ ਫਿਰ?
ਇਹਦਾ ਮੁੱਲ ਪੰਜਾਹ ਹਜ਼ਾਰ ਵੀਰ ਜੀ।
ਅੱਛਾ ਜੀ, ਇਹ ਕਿੱਥੇ ਕੁ ਦੇ ਦੇਣੀ?
ਹਾਂਜੀ। ਦੋ ਹਜ਼ਾਰ ਛੋਟ ਕਰ ਦਾਂਗੇ ਵੀਰ ਜੀ।
ਅਠਤਾਲੀ ਦੀ?
ਹਾਂਜੀ ਹਾਂਜੀ।
ਠੀਕ ਹੈ ਜੀ। ਲਓ ਬਾਜੀ, ਅਠਤਾਲੀ ਹਜ਼ਾਰ ਦੀ ਤੇ ਪਲੀ ਪਲਾਈ ਆ ਤੇ ਬਾਕੀ ਦੋ ਮਹੀਨਿਆਂ ਦੀ ਗਾਂ ਗੱਭਣ ਵੀ ਆ।
ਚਲ ਚੈੱਕ ਕਰਾ ਕੇ ਖੜੇ ਜੀ।
ਠੀਕ ਹੈ, ਠੀਕ ਹੈ। ਤੇ ਵੀਰਾਂ ਦਾ ਚੈੱਕ ਕਰਾ ਕੇ ਦਾਂਗੇ ਜਿਹੜੇ ਵੀਰ ਭਰਾ ਦੇ ਫਿੱਟ ਆਊਗੀ।
ਹਾਂਜੀ ਹਾਂ
ਤੇ ਆਜੋ ਹੁਣ ਛੇਵੇਂ ਨੰਬਰ ਤੇ ਆ ਪਾਉਣੀ ਵੀਰ ਜੀ।
ਜਾਣਾ। ਛੇ ਨੰਬਰ ਇੱਕ ਗਾਂ ਜੇ ਬਸ ਆਪਣੇ ਕੋਲ ਆਹ ਤੋਂ ਜੀ।
ਠੀਕ ਹੈ, ਠੀਕ ਹੈ, ਠੀਕ ਹੈ।
ਆ ਨੀ ਝੋਟੀ ਪਾਉਣੀ।
ਨਹੀਂ, ਇਹ ਨਹੀਂ ਪਾਉਣੀ, ਇੱਕ ਆ ਜਾ
ਦੱਸਿਓ ਹਾਂ ਵੈੜ ਦੇ ਬਾਰੇ।
ਵੀਰ ਜੀ। ਇਹ ਥੱਲੇ ਦੁੱਧ ਸੱਤ ਕਿਲੋ ਜੀ।
ਅੱਛਾ ਜੀ,
ਹਾਂਜੀ, ਤੇ ਬਾਕੀ ਇਸ ਤਰ੍ਹਾਂ ਮਿਲਦੀ ਠੰਡੀ ਧੀਰੀ, ਇਸ ਤਰ੍ਹਾਂ ਕੋਈ ਚੱਕਰ ਨਹੀਂ।
ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਇਹਨੂੰ ਕੋਈ ਤਿੰਨ ਚਾਰ ਮਹੀਨੇ ਹੋ ਗਏ ਹੋਣਗੇ। ਹਾਂਜੀ, ਤੋਕੜੀ ਜੇ ਹੁਣ।
ਠੀਕ ਹੈ, ਠੀਕ ਹੈ ਜੀ। ਤੋਕੜੀ ਆ।
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਖੋਲ ਦਿਓ ਫਿਰ ਇਹਨੂੰ ਵੀਰ ਜੀ, ਖੋਲ ਕੇ ਵਿਖਾਈ ਦਈਏ ਵੀ।
ਖੋਲ ਦੇ ਬਈ, ਖੋਲੋ।
ਲਓ ਬਾਈ ਜੀ, ਝੁੰਗੀ ਆ ਗਈ ਆ, ਸਿੰਗ ਥੋੜਾ ਜਿਹਾ ਆ ਗਿਆ ਵਾ ਤੇ ਕਰੋ ਚੈੱਕ।
ਹਾਂ, ਅਗਲੀ ਤੋਂ
ਲਓ ਬਾਈ ਜੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਤੇ ਕੱਦ ਕੁੱਦ ਵੀ ਇਹ ਵੀ ਚੰਗੀ ਆ।
ਲੈ ਜਾਓ।
ਇਹਨਾਂ ਸੱਜਰ ਨੇ ਕਿੰਨਾ ਕੁ ਚਵਾਇਆ ਫਿਰ?
ਸੱਜੇ ਤਾਂ ਤੇਰਾਂ ਚੌਦਾਂ ਕਿਲੋ ਚਵਾਈ ਗਈ, ਪਰ ਹੁਣ ਤੋਕੜ ਜੇ ਤੁਹਾਨੂੰ ਪਤਾ।
ਠੀਕ ਹੈ, ਠੀਕ ਹੈ। ਲਓ
ਹਾਂਜੀ
ਲੈ ਆਓ।
ਠੀਕ ਹੈ ਜੀ। ਲਓ ਬਾਈ ਜੀ, ਤੇਰਾਂ ਚੌਦਾਂ ਲੀਟਰ ਜਿਹੜਾ ਇਹਨਾਂ ਸੱਜਰ ਨੇ ਦੁੱਧ ਚਵਾਇਆ ਵਾ ਤੇ ਇਸ ਟਾਈਮ ਜਿਹੜੀ ਤਿੰਨਾਂ ਕੁ ਮਹੀਨਿਆਂ ਦੇ ਆਸ-ਪਾਸ ਹੋ ਗਿਆ ਟਾਈਮ ਸੂਈ ਨੂੰ ਤੇ ਸੱਤ ਲੀਟਰ ਦੁੱਧ।
ਹਾਂਜੀ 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 ਹਾਂਜੀ
ਠੀਕ ਹੈ, ਤੇ ਸੱਤ ਲੀਟਰ ਜਿਹੜਾ ਦੁੱਧ ਇਹਦੇ ਕੋਲ ਤਿਆਰ ਜੇ ਤੇ ਬਾਕੀ ਚਵਾਈ ਵੀਰ ਉਹਨਾਂ ਨੇ ਕੀਤੀ ਇਹਨਾਂ ਦੀ ਤੇ ਉਸ ਹਿਸਾਬ ਨਾਲ ਕੋਈ।
ਹਾਂਜੀ। ਮਾਲ ਸਾਰਾ ਚੋਇਆ ਜੀ।
ਠੀਕ ਹੈ, ਠੀਕ ਹੈ। ਉਸ ਹਿਸਾਬ ਨਾਲ ਕੋਈ ਵੀਰ ਭਰਾ ਅੰਦਾਜ਼ਾ ਲਵੇ।
ਹਾਂਜੀ ਹਾਂਜੀ।
ਉਹ ਛਿੱਲ ਫਸਾ ਲਈ ਆ। ਇਹਦਾ ਕੀ ਮੁੱਲ ਵੀਰ ਜੀ ਫਿਰ?
ਇਹਦਾ ਨਿਗਾਹ ਵੀਰ ਜੀ ਮੁੱਲ ਕਰੀਦਾ, ਮੁੱਲ ਅਠਾਰਾਂ ਹਜ਼ਾਰ ਕਰੀਦਾ।
ਅੱਛਾ, ਕਿੱਥੇ ਕੁ ਦੇ ਦੇਣੀ ਹੈ?
ਹਾਂਜੀ, ਇਹਦੀ ਹਜ਼ਾਰ ਛੋਟ ਕਰ ਦਾਂਗੇ, ਪੰਦਰਾਂ ਹਜ਼ਾਰ ਦੀ ਨਾ ਦੇ ਦਾਂਗੇ।
ਨਹੀਂ, ਜਾਇਜ਼ ਕਰੀਏ ਇਹਦਾ।
ਇਹ ਐਂਡ ਤੇ ਗਿਫਟ ਹੀ ਆ।
ਠੀਕ ਹੈ, ਠੀਕ ਹੈ। ਲਓ, ਠੀਕ ਹੈ। ਲਓ ਬਾਈ ਜੀ, ਇਹ ਗਿਫਟ ਵੀਰ ਵੱਲੋਂ ਤੇ ਬਾਕੀ ਵੀਰ ਕਹਿੰਦਾ ਕਿ ਪੰਦਰਾਂ ਹਜ਼ਾਰ ਦੀ ਦੇ ਦਾਂਗੇ ਤੇ ਸੱਤ ਲੀਟਰ ਜਿਹੜਾ ਦੁੱਧ ਆ।
ਹਾਂਜੀ ਹਾਂਜੀ।
ਤੇ ਪਸ਼ੂ ਵੀਰ ਦੇ ਕੋਲ ਸਾਰੇ ਚੰਗੇ ਆ, ਦੁੱਧ ਦਾ ਦੁੱਧ ਕੁਆਲਿਟੀ ਦੇ ਵੀ ਚੰਗੇ ਆ ਤੇ ਕੱਦ ਵਜਨ ਦੇ ਵੀ ਚੰਗੇ ਆ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬਰ ਕਰ ਦਿਆ ਕਰੋ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਭਰਾਵਾਂ ਦਾ।